ਇਸ ਟਾਈਮ ਅਸੀਂ ਦਿੱਲੀ ਦੇ ਚਾਂਦਨੀ ਚੌਂਕ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਕਿ ਇਲੈਕਸ਼ਨ ਵੋਟ ਚੱਲ ਰਹੀ ਆ। ਸਵੇਰ ਤੋਂ ਹੀ ਅੱਜ ਜਿਹੜੇ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਆਪਣੀਆਂ ਵੋਟਾਂ ਵੋਟਸ ਦੇਣ ਵਾਸਤੇ ਜਾ ਰਹੇ ਨੇ ਔਰ ਹੁਣ ਤਾਈਂ ਪੰਦਰਾਂ ਤੋਂ ਵੀਹ ਪਰਸੈਂਟ ਜਿਹੜੇ ਲੋਕ ਆਪਣੀ ਵੋਟ ਜਿਹੜੀਆਂ ਦੇ ਰਹੇ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਬੂਥਿੰਗ ਜਿਹੜੀ ਆਪਣੀ ਲਗਾਈ ਗਈ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਕਿ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਇਸ ਟਾਈਮ ਖੜੀ ਹੈ। ਲੋਕਾਂ ਦੇ ਵਿੱਚ ਕਾਫੀ ਲੰਮਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ VOTING ਜਿਹੜੀ ਪਾਉਣ ਵਾਸਤੇ ਪੂਰੇ ਅ, ਉਤਸ਼ਾਹ ਦੇ ਵਿੱਚ ਲੱਗੇ ਹੋਏ ਨੇ ਔਰ ਕਾਫੀ ਅ, ਲੋਕ ਜਿਹੜੇ ਨੇ ਇੱਥੇ ਇਕੱਠੇ ਭੀੜ ਭਾੜ ਅ, ਦੇ ਵਿੱਚ ਲੱਗੇ ਹੋਏ ਨੇ ਕਿ VOTING ਜਿਹੜੀ ਆਪਣੀ ਦਿੱਤੀ ਜਾਵੇ ਔਰ ਕਿਸ ਦੀ ਸਰਕਾਰ ਦ- ਦਿੱਲੀ ਦੇ ਵਿੱਚ ਦੁਬਾਰਾ ਆਉਂਦੀ ਹੈ, ਕੇਜਰੀਵਾਲ ਦੀ ਸਰਕਾਰ ਜਾਂ ਬੀਜੇਪੀ ਦਾ ਦਾ ਵੀ ਪੂਰਾ ਜ਼ੋਰ ਜਿਹੜਾ ਇਸ ਟਾਈਮ ਲੱਗਿਆ ਹੋਇਆ ਹੈ। ਅਸੀਂ ਚਾਂਦਨੀ ਚੌਂਕ ਏਰੀਆ ਦੇ ਵਿੱਚ ਖੜੇ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇਸ ਟਾਈਮ ਪੂਰਾ ਚੈੱਕ VOTING ਕਰਕੇ ਨਾਲ ਹੀ ਚੈੱਕ ਕਰਕੇ ਦੱਸਿਆ ਜਾਂਦਾ ਹੈ ਕਿ ਫਲਾਨੀ ਫਲਾਨੀ ਵੋਟ ਜਿਹੜੀ ਇਸ ਅ, ਦੇ ਵਿੱਚ ਅ, ਵੋਟ ਜਿਹੜੀ ਪੈਣੀ ਹੈ ਔਰ ਪੂਰਾ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸਾਡੇ ਨਾਲ ਇੱਥੇ ਕੁਝ ਲੋਕ ਵੀ ਹਨ ਕਿ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕਿਸ ਨੂੰ ਅ, ਵੋਟ ਦੇਣ ਜਾ ਰਹੇ ਹੋ ਇਸ ਵਾਰ ਤੁਸੀਂ? ਕਿਸ ਦੀ ਸਰਕਾਰ ਦਿੱਲੀ ਦੇ ਵਿੱਚ ਆਉਣੀ ਚਾਹੀਦੀ ਹੈ ਜੀ?
बीजेपी।
ਬੀਜੇਪੀ ਕੀ ਸਰਕਾਰ ਦਿੱਲੀ ਦੇ ਵਿੱਚ ਲਿਆਉਣ ਲਈ ਤੁਸੀਂ ਪੂਰੇ ਉਤਸ਼ਾਹ ਦੇ ਵਿੱਚ ਹੋ?
हाँ जी, हाँ जी।
ਠੀਕ ਹੈ, कौन से बड़े मुद्दे हैं जो बीजेपी के?
बीजेपी के हैं, जैसे कि हमारे पानी आते हैं, पानी गंदे आते हैं, हम लोग खरीद करके पानी पीते हैं, क्योंकि केजरीवाल जी तो कहते थे कि हम फ्री का पानी देंगे, लेकिन पानी वो फ्री का तो है पर गंदा है ना, हम उससे पी सकते हैं, नहाते हैं तो उससे भी हमें एलर्जी होती है। तो पानी भी नहीं है, रोडें सारे जहाँ तहाँ टूटा हुआ है। उसके बाद क्या है, कहते हैं जब कोरोना के टाइम पर भी देखो तो उन्होंने बोले थे हमारे हाथ में कुछ भी नहीं है, सब मोदी जी के हाथ में। तो हमारा मकसद यह है कि जब मोदी जी के हाथ में सब कुछ है तो हम क्यों नहीं दिल्ली में मोदी जी को ही लाएं।
ਬਿਲਕੁਲ, ਕਿਤੇ ਨਾ ਕਿਤੇ ਲੋਕ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਦੀ ਸਰਕਾਰ ਅ, ਜਿਹੜੀ ਇਸ ਟਾਈਮ ਲਿਆਉਣ ਦੇ ਲਈ ਤਿਆਰ ਹਨ। ਅ, ਕਿਤੇ ਨਾ ਕਿਤੇ ਵੱਡੇ ਮੁੱਦੇ ਜਿਹੜੇ ਹਨ ਸਰਕਾਰ ਦੇ ਲਈ ਬਣੇ ਹੋਏ ਨੇ। ਦਬਦਬਾ ਜਿਹੜਾ ਕਾਫੀ ਅ, ਸਰਕਾਰ ਦਾ ਇਸ ਟਾਈਮ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਲੋਕ ਇਸ ਟਾਈਮ ਜਿਹੜੇ ਖੜੇ ਹੋਏ ਨੇ। ਅ, ਤੁਸੀਂ ਦੇਖ ਸਕਦੇ ਹੋ। ਅ, ਕੀ ਕਹਿਣਾ ਚਾਹੋਗੇ ਜੀ ਇਸ ਵਾਰ ਵੋਟਾਂ ਦੇ ਬਾਰੇ?
मैं ये कहूँगा कि हमेशा आम आदमी पार्टी का केजरीवाल, अरविंद केजरीवाल ये कहता है कि मैं कुछ नहीं कर सकता, एलजी के हाथ में है सब कुछ, एलजी के हाथ में है। तो हम यही चाहेंगे कि बीजेपी आए और बीजेपी इस बारी उसके साथ सारा काम करे, क्योंकि वो जब बीजेपी आएगी तो ना एलजी ना कोई, अ, सारे काम, सब काम होंगे, सारे मुद्दे जो भी है पब्लिक के वो सारे के सारे सही होंगे।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਬੀਜੇਪੀ ਦੇ ਸਤੀਸ਼ ਜੈਨ ਜੀ ਜਿਹੜੇ ਇੱਥੋਂ ਆਪਣੀ ਚੋਣ ਲੜ ਰਹੇ ਨੇ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਬੀਜੇਪੀ ਦੀ ਸਰਕਾਰ ਇਸ ਟਾਈਮ ਇੱਥੇ ਲਿਆਉਣਾ ਚਾਹੁੰਦੇ ਹਨ। ਲੋਕਾਂ ਦੇ ਵਿੱਚ ਕਾਫੀ ਰੋਸ ਹੈ ਕੇਜਰੀਵਾਲ ਸਰਕਾਰ ਨੂੰ ਲੈ ਕੇ, ਕੇਜਰੀਵਾਲ ਦੇ ਲਈ ਕਿ ਪਾਣੀ ਦਾ ਵਿਵਸਥਾ ਜਿਹੜੀ ਕੀਤੀ ਤਾਂ ਗਈ ਹੈ ਪਰ ਉਹ ਪਾਣੀ ਜਿਹੜਾ ਖਰਾਬ ਆਉਂਦਾ ਹੈ ਬਹੁਤ ਜ਼ਿਆਦਾ, ਔਰ ਕਿਤੇ ਨਾ ਕਿਤੇ ਬਹੁਤ ਵੱਡੇ ਮੁੱਦੇ ਜਿਹੜੇ ਲੋਕਾਂ ਦੇ ਵਿੱਚ ਇਸ ਟਾਈਮ ਬਣੇ ਹੋਏ ਨੇ, ਕਿਤੇ ਨਾ ਕਿਤੇ ਲੋਕ ਤੰਗ ਪਰੇਸ਼ਾਨ ਹੁੰਦੇ ਦਿਖ ਰਹੇ ਨੇ। ਔਰ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਦੀ ਸਰਕਾਰ ਜਿਹੜੀ ਅੱਠ ਤਰੀਕ ਫਰਵਰੀ ਨੂੰ ਤੁਹਾਨੂੰ ਪਤਾ ਲੱਗ ਜਾਏਗਾ। ਅੱਠ ਫਰਵਰੀ ਨੂੰ ਲੋਕਾਂ ਦੇ ਵਿੱਚ ਉਤਸ਼ਾਹ ਜਿਹੜਾ ਹੈ ਬਹੁਤ ਜ਼ਿਆਦਾ ਹੈ, ਪਰ ਕਿਤੇ ਨਾ ਕਿਤੇ ਲੋਕ ਜਿਹੜੇ ਹਨ ਕੁਝ ਕੁ ਮੁੱਦਿਆਂ ਨੂੰ ਲੈ ਕੇ ਦੁਖੀ ਵੀ ਹਨ ਕਿ ਕੇਜਰੀਵਾਲ ਦੇ ਵਿੱਚੋਂ ਮੁੱਦੇ ਤਾਂ ਕਾਫੀ ਕੀਤੇ ਗਏ, ਗੱਲਾਂ ਵੱਧ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਜਿਹੜੇ ਮੁੱਦੇ ਜਿਹੜੇ ਹਨ ਉਹ ਪੂਰੇ ਨਹੀਂ ਕੀਤੇ ਗਏ। ਤੁਸੀਂ ਦੇਖ ਸਕਦੇ ਹੋ ਕਿ ਵੋਟਾਂ ਦੀ ਜਿਹੜੀ ਲਿਸਟ ਇੱਧਰ ਜਾਰੀ ਹੈ, ਲੋਕ ਜਿਹੜੇ ਨੇ ਆਪਣੀਆਂ VOTING ਦੇਣ ਵਾਸਤੇ ਤਿਆਰ ਹਨ, ਪਰ ਮੁੱਦਿਆਂ ਨੂੰ ਲੈ ਕੇ ਜਿਹੜੀ ਲੋਕ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ, ਕਾਫੀ ਭੀੜ ਭਾੜ ਵਾਲਾ ਇਲਾਕਾ ਹੈ ਔਰ ਲੋਕ ਆਪਣੀ VOTING ਦੇਣ ਵਾਸਤੇ ਘਰਾਂ ਚੋਂ ਬਾਹਰ ਨਿਕਲ ਚੁੱਕੇ ਨੇ ਔਰ ਕਿਤੇ ਨਾ ਕਿਤੇ ਹਰ ਇੱਕ ਵੋਟ ਇੱਥੇ ਜਿਹੜੀ ਚੈੱਕ ਕਰਕੇ ਲੋਕ ਆਪਣੀ VOTING ਦੇਣ ਜਾ ਰਹੇ ਹਨ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ VOTING ਨੂੰ ਲੈ ਕੇ, ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕ ਕਿਤੇ ਨਾ ਕਿਤੇ ਜਿਹੜਾ ਕਿ ਸਰਕਾਰ ਦੇ ਖਿਲਾਫ ਰੋਸ ਕੱਢ ਰਹੇ ਹਨ ਔਰ ਹਰ ਇੱਕ ਮੁੱਦੇ ਨੂੰ ਲੈ ਕੇ ਲੋਕ ਜਿਹੜੇ ਹਨ ਬੋਲ ਰਹੇ ਹਨ ਕਿ ਕੀ ਮੁੱਦੇ ਹਨ, ਵੱਡੇ ਮੁੱਦਿਆਂ ਦੇ ਉੱਤੇ ਲੋਕ ਆਪਣੀ VOTING ਜਿਹੜੀ ਕਿਸ ਨੂੰ ਦੇਣਗੇ। ਔਰ ਆਪਾਂ ਇੱਥੇ ਗੱਲਬਾਤ ਕਰਦੇ ਹਾਂ, ਕਿਤਨੀ ਸਰ VOTING ਅਭੀ ਤੱਕ VOTING ਪਰਸੈਂਟ ਕਿਤਨੇ ਹੋ ਚੁੱਕੇ हैं?
दो सौ से ऊपर ही जा रहा है, टू हंड्रेड के ऊपर हो चुका है अभी तक।
जी।
हाँ,
और कितने लोग अब तक यहाँ पे वोटिंग ਜਿਹੜੀ अपनी दे गए हैं और कितने लोग अभी ਜਿਹੜੇ वोटिंग देने के लिए नहीं आ रहे?
अभी काफ़ी आने के लिए और भी हैं, फिर भी काफ़ी वोटिंग हो रही है और थोड़ी स्लो हो रही थी वोटिंग, अब ठीक हो रही है वोटिंग। हाँ जी।
ਬਿਲਕੁਲ, ਲੋਕ ਜਿਹੜੇ ਨੇ ਘਰਾਂ ਤੋਂ ਬਾਹਰ ਨਿਕਲ ਚੁੱਕੇ ਨੇ VOTING ਦੇਣ ਵਾਸਤੇ। ਪੰਦਰਾਂ ਤੋਂ ਵੀਹ ਪਰਸੈਂਟ ਜਿਹੜੀ VOTING ਲੋਕ ਦੇ ਚੁੱਕੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਸੀ ਕਿ ਦਿੱਲੀ ਦੇ ਚਾਂਦਨੀ ਚੌਂਕ ਏਰੀਏ ਦੇ ਵਿੱਚ ਕਿ ਲੋਕ ਘਰਾਂ ਤੋਂ ਬਾਹਰ ਵੋਟ ਦੇਣ ਵਾਸਤੇ ਨਿਕਲ ਚੁੱਕੇ ਨੇ। ਗੱਲ ਵੱਡੇ ਮੁੱਦਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅੱਠ ਫਰਵਰੀ ਨੂੰ ਕਿਸ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਬਣੇਗੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਬਲਰਾਜ ਸਿੰਘ ਦਾ ਅਨਮਿਊਟ।